ਅੱਜ ਲੁਧਿਆਣਾ ਦੇ ਵਾਰਡ ਨੰਬਰ ਛਿਆਸੀ ਵਿੱਚ ਪੈਂਦੇ ਪ੍ਰਿੰਗਲ ਗਰਾਊਂਡ ਨਾਮ ਤੇ ਕਿਸੇ ਦੇ ਨਿੱਜੀ ਪਲਾਟ ਵਿੱਚ ਨਗਰ ਨਿਗਮ ਵੱਲੋਂ ਬਣਾਏ ਗਏ ਕੂੜੇ ਦੇ ਡੰਪ ਦੇ ਵਿਰੋਧ ਵਿੱਚ ਇਲਾਕਾ ਨਿਵਾਸੀਆਂ ਵੱਲੋਂ ਪੰਜਾਬ ਸਰਕਾਰ ਅਤੇ ਨਗਰ ਨਿਗਮ ਲੁਧਿਆਣਾ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਤੋਂ ਇਲਾਵਾ ਇਲਾਕਾ ਨਿਵਾਸੀਆਂ ਵੱਲੋਂ ਪ੍ਰਸ਼ਾਸਨ ਨੂੰ ਇਸ ਜਗ੍ਹਾ ਤੋਂ ਕੂੜਾ ਚੁੱਕੇ ਜਾਣ ਦਾ ਇੱਕ ਹਫ਼ਤੇ ਦਾ ਅਲਟੀਮੇਟਮ ਵੀ ਦਿੱਤਾ ਗਿਆ। ਕੀ ਹੈ ਪੂਰਾ ਮਾਮਲਾ? ਆਓ ਵੇਖਦੇ ਹਾਂ ਪੰਜਾਬ ਖਬਰ ਚੌਵੀ ਦੀ ਇਹ ਵਿਸ਼ੇਸ਼ ਰਿਪੋਰਟ।
ਮੈਂ ਤਾਂ ਨਗਰ ਨਿਗਮ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਦਾ ਆ ਕਿ ਹਜੇ ਵੀ ਮੌਕਾ ਆ, ਕੁਛ ਨਹੀਂ ਵਿਗੜਿਆ, ਹਜੇ ਬਰਸਾਤ ਦੇ ਦਿਨ ਬਹੁਤ ਪਏ ਆ। ਉਸ ਤੋਂ ਬਾਅਦ ਜਦੋਂ ਕੋਈ ਵੀ ਆਪਦਾ ਆਂਦੀ ਆ ਜਾਂ ਕੋਈ ਬਿਮਾਰੀ ਫੈਲਦੀ ਆ, ਫਿਰ ਵੀ ਪ੍ਰਸ਼ਾਸਨ ਨੂੰ ਹੀ ਜਾਗਣਾ ਪੈਂਦਾ ਆ। ਉਸ ਤੇ ਆਉਣ ਤੋਂ ਪਹਿਲਾਂ ਪਹਿਲਾਂ ਜਾਗ ਜਾਣ। ਜ਼ਰੂਰੀ ਨਹੀਂ ਹੈ ਕਿ ਹਾਂ ਵੀ ਅਸੀਂ ਪ੍ਰਸ਼ਾ ਕੋਈ ਬਿਮਾਰੀ ਫੈਲਣ ਤੋਂ ਬਾਅਦ ਹੀ ਜਾਗਣਾ, ਫਿਰ ਸਰਕਾਰ ਦਾ ਹੋਰ ਕੋਈ ਜ਼ਿਆਦਾ ਨੁਕਸਾਨ ਕਰਨਾ, ਸਰਕਾਰੀ ਫੰਡ ਦੇ ਵਿੱਚੋਂ ਪੈਸੇ ਲੱਗਦੇ ਆ, ਫਿਰ ਨੱਠ ਭੱਜ ਕਰਨੀ ਪੈਂਦੀ ਹੈ, ਫਿਰ ਸਾਰਿਆਂ ਨੂੰ ਦਿੱਕਤ ਤਾਂ ਆਉਂਦੀ ਹੈ, ਪ੍ਰਸ਼ਾਸਨ ਨੂੰ ਵੀ ਆਉਂਦੀ ਹੈ, ਲੋਕਾਂ ਨੂੰ ਤਾਂ ਵਿਚਾਰਿਆਂ ਨੂੰ ਆਉਂਦੀ ਆਉਂਦੀ, ਜਿਹੜੇ ਹਸਪਤਾਲਾਂ 'ਚ ਪੈਂਦੇ ਆ, ਕਈਆਂ ਕੋਲ ਇਲਾਜ ਕਰਾਉਣ ਦੇ ਪੈਸੇ ਨਹੀਂ ਹੁੰਦੇ, ਕੋਈ ਸਿਵਲ ਹਸਪਤਾਲ ਜਾਂਦੇ ਆ, ਉੱਥੋਂ ਵੀ ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਂਦਾ। ਸੋ ਲੋਕ ਹਿੱਤ ਲਈ ਕੰਮ ਕਰਨ, ਨਾ ਕਿ ਲਾਰੇ ਲੱਪੇ 'ਚ ਰੱਖਣ। ਸਰਕਾਰ ਬਣੀ ਹੈ, ਠੀਕ ਹੈ, ਕੋਈ ਗੱਲ ਨਹੀਂ, ਬਹੁਤ ਵਧੀਆ ਬਣੀ ਹੈ। ਅਗਰ ਜਨਤਾ ਨੇ ਉਹਨਾਂ ਦੇ ਸਿਰ ਤੇ ਸਿਹਰਾ ਬੰਨਿਆ ਤਾਂ ਜਨਤਾ ਦੇ ਵਿੱਚ ਵਿਚਰਨ, ਜਨਤਾ ਦੀਆਂ ਸਮੱਸਿਆਵਾਂ ਨੂੰ ਦੇਖਣ, ਨਾ ਕਿ ਇਹਨਾਂ ਨੇ ਕੂੜੇ ਦੇ ਢੇਰ ਲਗਾ ਕੇ ਗਲੀਆਂ ਦੇ ਦਰਵਾਜ਼ਿਆਂ ਦੇ ਬਾਹਰ ਲੋਕਾਂ ਨੂੰ ਹੋਰ ਪਰੇਸ਼ਾਨ ਕਰਨ ਦੀ। ਮਾਤਾਵਾਂ, ਭੈਣਾਂ, ਆਹ ਬੀਬੀਆਂ ਵਿਚਾਰੀਆਂ ਖੜੀਆਂ ਆ, ਆਹ ਦੇਖੋ ਕਿੰਨਾ ਬੁਰਾ ਹਾਲ ਹੈ, ਖੜਿਆ ਨਹੀਂ ਜਾ ਰਿਹਾ ਇੱਥੇ। ਕੋਠੇ ਦੇ ਉੱਪਰ ਦੇਖੋ ਮਾਤਾਵਾਂ ਖੜੀਆਂ, ਸਾਡੀਆਂ ਭੈਣਾਂ ਖੜੀਆਂ ਆ। ਤੇ ਇਹਨਾਂ ਲੋਕਾਂ ਦਾ ਇਹ ਇੰਨੀਆਂ ਜੋ ਦਸ ਗਲੀਆਂ ਹੈਗੀਆਂ ਇਸ ਗਰਾਊਂਡ ਨੂੰ ਲੱਗਦੀਆਂ, ਦਸਾਂ ਗਲੀਆਂ ਦੇ ਵਿੱਚ ਲੋਕ ਰਾਤ ਨੂੰ ਕਿਵੇਂ ਸੌਂਦੇ ਹੋਣਗੇ? ਕੋਈ ਬਾਹਰ ਨਹੀਂ ਨਿਕਲ ਸਕਦਾ, ਕੋਈ ਛੱਤ ਤੇ ਨਹੀਂ ਪੈ ਸਕਦਾ, ਇੰਨਾ ਬੁਰਾ ਹਾਲ। ਇਹਨਾਂ ਦੇ ਦੁੱਖ ਦਰਦ ਸਮਝੇ ਜਾਣ। ਮੈਂ ਹਲਕਾ ਇੰਚਾਰਜਾਂ ਨੂੰ ਵੀ ਇਹ ਕਹਿਣਾ ਹੈ ਜਿਹਨਾਂ ਦੇ ਅੰਡਰ ਏਰੀਆ ਆਂਦਾ ਆ, ਚਲੋ ਹੁਣ ਕੌਂਸਲਰ ਤਾਂ ਹੈ ਨਹੀਂ ਜੋ ਇਹ ਇਲਾ- ਇਲਾਕੇ ਦੇ ਕੰਮ ਦੇਖ ਰਹੇ ਆ, ਨਗਰ ਨਿਗਮ ਪ੍ਰਸ਼ਾਸਨ, ਜੋ ਵੀ ਐਸਡੀਓ, ਜੋ ਵੀ ਹੈਲਥ ਵਿਭਾਗ ਦੇ ਜਿਹੜੇ ਅਫਸਰ ਹੈ, ਉਹ ਇਸ ਬਾਰੇ ਜ਼ਰੂਰ ਧਿਆਨ ਦੇਣ ਜੀ।
ਤੇ ਅਗਰ ਪ੍ਰਸ਼ਾਸਨ ਇਸ ਕੰਮ ਨੂੰ ਨਹੀਂ ਕੰਪਲੀਟ ਕਰਦਾ ਤੇ ਫਿਰ ਤੁਹਾਡੇ ਵੱਲੋਂ ਕੀ ਤਿਆਰੀ ਹੈ?
ਉਸ ਤੋਂ ਬਾਅਦ ਸਾਡੀ ਨਵੀਂ ਰਣਨੀਤੀ ਜੋ ਵੀ ਹੋਏਗੀ, ਅਸੀਂ ਉਸ ਤੋਂ ਬਾਅਦ ਫੈਸਲਾ ਕਰਾਂਗੇ। ਜੇ ਸਾਨੂੰ ਕਾਰਪੋਰੇਸ਼ਨ ਦੇ ਬਾਹਰ ਵੀ ਜਾ ਕੇ ਧਰਨਾ ਲਾਣਾ ਪਿਆ, ਕੋਈ ਭੁੱਖ ਹੜਤਾਲ ਕਰਨੀ ਪਈ ਤਾਂ ਅਸੀਂ ਕਰਾਂਗੇ ਲੋਕ ਹਿੱਤ ਲਈ, ਕੋਈ ਗੱਲ ਨਹੀਂ। ਜਨਤਾ ਸਾਡੇ ਨਾਲ ਆ, ਬੱਚਾ ਬੱਚਾ ਨਾਲ ਹੈ ਵਾਰਡਾਂ ਦਾ।
ਕੀ ਕਹਿਣਾ ਚਾਹੋਗੇ ਮਨੋਜ ਜੀ?
ਜੇ ਇੱਥੋਂ ਬਾਕੀ ਦਾ ਸਾਰਿਆਂ ਨੇ, ਪ੍ਰਧਾਨ ਜੀ ਨੇ ਆਏ ਨੇ, ਸਾਰਾ ਕੁਝ ਕਹਿ ਹੀ ਦਿੱਤਾ। ਬਸ ਇਹੀ ਚਾਹੁੰਦੇ ਆ ਕਿ ਇਹ ਜਿਹੜਾ ਕੂੜੇ ਦਾ ਢੇਰ ਲੱਗਿਆ, ਇਹਨਾਂ ਨੂੰ ਹਟਾਇਆ ਜਾਵੇ। ਜੇ ਇਹਨੂੰ ਨਹੀਂ ਹਟਾਇਆ ਜਾਏ ਤਾਂ ਅਸੀਂ ਕਾਰਪੋਰੇਸ਼ਨ ਜਾ ਕੇ ਧਰਨਾ ਦੇਵਾਂਗੇ। ਸਾਰੀਆਂ ਬੀਬੀਆਂ ਭੈਣਾਂ ਮੇਰੀਆਂ ਆਈਆਂ ਹੋਈਆਂ, ਇਹ ਨਾਲ ਜਾ ਕੇ ਅਸੀਂ ਧਰਨਾ ਦੇਵਾਂਗੇ ਉੱਥੇ। ਫਿਰ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨੂੰ ਚੁਕਾਇਆ ਜਾਵੇ। ਅਗਰ ਜੇ ਇਹਨੂੰ ਨਹੀਂ ਚੁਕਾਇਆ ਗਿਆ, ਜ਼ਿਆਦਾ ਗੰਦ ਪਿਆ, ਜ਼ਿਆਦਾ ਬਿਮਾਰੀਆਂ ਪਈਆਂ, ਫਿਰ ਅਸੀਂ ਰੋਡ ਵੀ ਜਾਮ ਕਰ ਸਕਦੇ ਹਾਂ। ਜਿਹੜਾ ਮੇਨ ਰੋਡ ਆ, ਅਸੀਂ ਸਾਰੇ ਉੱਥੇ ਮੇਨ ਰੋਡ ਜਾਮ ਕਰਕੇ ਪ੍ਰਸ਼ਾਸਨ ਨੂੰ ਦਿਖਾਵਾਂਗੇ ਫਿਰ।
ਹਾਂਜੀ, ਤੁਹਾਡੇ ਸਾਹਮਣੇ ਹੈ ਜੀ, ਅੱਜ ਜਨਤਾ ਇਕੱਠੀ ਹੋਈ ਪਈ ਹੈ। ਇਹ ਸਰਕਾਰ ਦਾ ਕੰਮ ਹੀ ਹੈ ਕਿ ਅੱਜ ਲੋਕੀ ਇਕੱਠੇ ਹੋਣ ਮਜਬੂਰ ਹੋਏ ਪਏ ਨੇ।
ਸ਼ੰਟੀ, ਇੱਧਰ ਆ ਜਾ ਮੇਰੇ ਨਾਲ।
ਤੁਸੀਂ ਆਪ ਦਿਖਾ ਸਕਦੇ ਹੋ ਕਿ ਮਹੱਲਿਆਂ ਦੇ ਵਿੱਚ ਕਿੰਨਾ ਗੰਦ ਪਿਆ ਹੈ ਵਾ, ਕੂੜੇ ਡੰਪ ਬਣਾਤਾ ਵਾ।
ਵਾਰਡ ਨੰਬਰ ਸਤਾਸੀ ਦਾ ਤੂੰ।
ਇਹੀ ਬਦਲਾਅ ਹੋਇਆ ਸੀਗਾ ਕਿ ਲੋਕਾਂ ਨੂੰ ਇਹੀ ਝੂਠੇ ਲਾਰੇ ਲਾ ਕੇ ਸਰਕਾਰ ਬਣੀ ਸੀਗੀ ਕਿ ਅਸੀਂ ਬਦਲਾਅ ਲਿਆਵਾਂਗੇ, ਸਾਫ਼ ਸਫਾਈ ਕਰਾਂਗੇ, ਹਰ ਚੀਜ਼ ਕਰਾਂਗੇ, ਬਟ ਇਹ ਸਾਰੇ ਕੰਮਾਂ ਤੋਂ ਨਾਕਾਮ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਆਪ ਸਰਕਾਰ ਮੁਰਦਾਬਾਦ, ਆਪ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਆਪ ਸਰਕਾਰ ਮੁਰਦਾਬਾਦ, ਨਗਰ ਨਿਗਮ ਲੁਧਿਆਣਾ, ਨਗਰ ਨਿਗਮ ਲੁਧਿਆਣਾ ਮੁਰਦਾਬਾਦ, ਨਗਰ ਨਿਗਮ ਲੁਧਿਆਣਾ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਲੁਧਿਆਣਾ ਨਗਰ ਨਿਗਮ ਮੁਰਦਾਬਾਦ, ਲੁਧਿਆਣਾ ਨਗਰ ਨਿਗਮ।
ਵਿੱਚ।
ਰੋਟੀ ਤਾਂ ਪੂਰੀ ਹੁੰਦੀ ਨਹੀਂ ਵੀਰ ਜੀ, ਦਵਾਈਆਂ ਅਸੀਂ ਕਿੱਥੋਂ ਲੈਣੀਆਂ ਨੇ? ਇੰਨੀ ਮੁਸ਼ਕਲ ਹੋਈ ਪਈ ਏ ਹਨਾ, ਇੰਨੀ ਬਿਮਾਰੀ ਫੈਲੀ ਪਈ ਕਿ ਬਾਹਰ ਥੜਿਆ ਤੇ ਬਹਿਣਾ ਵੀ ਦੁੱਬਲ ਹੋਇਆ ਪਿਆ ਵੇ।
ਕਹਿਣਾ ਚਾਹੁੰਦੇ ਹਾਂ ਭਾਜੀ, ਪਰ ਸਰਕਾਰ ਕੁਛ ਤਾਂ ਕਰੇ। ਦੇਖੋ, ਇੰਨੀ ਗੰਦਗੀ ਫੈਲੀ ਹੋਈ ਹੈ ਘਰਾਂ ਦੇ ਘਰ, ਸਾਡੇ ਸਾਰੀ ਲਾਈਨ ਖਰਾਬ ਹੋਈ ਪਈ ਹੈ। ਕਿੱਥੋਂ ਰੋਜ਼ ਦਿਹਾੜੀ ਇੰਨਾ ਕ- ਇੰਨੀਆਂ ਕਮਾਈਆਂ ਨਹੀਂ, ਇੰਨਾ ਪੈਸਾ ਨਹੀਂ ਰੋਜ਼ ਅਸੀਂ ਮਕਾਨ ਸਹੀ ਕਰਾ ਸਕੀਏ।
ਲੋਕਾਂ ਦੇ ਨੀਹਾਂ ਵੀ
ਘਰਾਂ ਦੇ ਘਰ ਸਾਡੇ ਘਰ ਖਰਾਬ ਹੋਏ ਪਏ ਆ। ਸਰ, ਜਿਨ੍ਹਾਂ ਦੀ ਜਗ੍ਹਾ ਹੈ, ਜਾਂ ਤਾਂ ਸਰਕਾਰ ਉਹਨਾਂ ਨਾਲ ਗੱਲ ਕਰੇ ਦੇਖੋ, ਜਾਂ ਕੁਛ ਕਰੇ, ਨਹੀਂ ਤਾਂ ਧਰਨੇ ਤਾਂ ਦੇਖੋ ਲੱਗਣਗੇ ਹੀ ਫਿਰ।
ਨਹੀਂ ਤਾਂ ਫਿਰ
ਦਸ ਦਿਨ ਪਹਿਲਾਂ ਵੀ ਕੀਤਾ, ਕੁਛ ਵੀ ਨਹੀਂ ਹੋਇਆ। ਤਾਂ ਇਹ ਚਾਰ ਦਿਨ ਉਹਨਾਂ ਨੇ ਕੂੜਾ ਚੱਕਿਆ, ਫਿਰ ਉਹੀ ਗੰਦਗੀ ਹੈ।
ਪਿੱਛੇ
ਬਾਰਿਸ਼ ਪੈਂਦੀ, ਇੰਨੀ ਸਮੈਲ ਹੈ, ਸਾਡੀ ਰੋਟੀ ਖਾਣੀ ਹਰਾਮ ਹੋਈ ਪਈ ਸਾਰੇ ਘਰਾਂ ਦੀ ਦੇਖੋ।
ਅੱਜ ਤੋਂ ਸੱਤ ਅੱਠ ਸਾਲ ਪਹਿਲੇ ਅਨਮੋਲ ਨੇ ਲਾਇਆ ਸੀ।
ਅਸੀਂ।